ਬਿਲਕੁਲ, ਇੱਥੇ ਜਿਹੜੇ ਵੀ ਆਉਂਦੇ ਸਹੀ ਹੋ ਕੇ ਹੀ ਜਾਂਦੇ ਆ। ਇੱਕ ਵਾਰੀ ਅੱਗੇ ਵੀ ਆਏ ਸੀਗੇ, ਕਾਫੀ ਫਰਕ ਪੈ ਗਿਆ ਸੀ ਇੱਥੇ ਆਏ ਹਾਂਜੀ ਹਾਂਜੀ, ਬਿਲਕੁਲ।
ਪੈ ਗਿਆ ਸੀ ਫਰਕ ਜੀ?
ਵਧੀਆ, ਨਾ ਕੋਈ ਪੈਸਾ ਲੈਂਦੇ ਆ, ਨਾ ਕੋਈ ਇਹੋ ਜਿਹਾ ਕੋਈ ਲਾਲਚ ਆ, ਰੱਬ ਰੱਬ ਕਰਦੇ ਆ, ਫਾਂਡਾ ਕਰ ਵੀ ਕਾਫੀ ਮਤਲਬ ਵੀ ਲੋਕ ਆਉਂਦੇ ਤੇ ਠੀਕ ਹੁੰਦੇ ਆ, ਪੁਰਾਣੇ 300 ਸਾਲ ਤੋਂ ਦੱਸ ਰਹੇ ਆ।
ਅੱਛਾ, ਤੁਸੀਂ ਠੀਕ ਹੋ ਗਏ ਸੀ?
ਹਾਂ ਜੀ, ਹਾਂ ਜੀ, ਠੀਕ ਹੋ ਗਏ ਜੀ।
ਤੇ ਯਾਨੀ ਕਾਮਯਾਬ ਆ ਇਲਾਜ?
ਹਾਂ ਜੀ, ਹਾਂ ਜੀ, ਕਾਮਯਾਬ ਆ।
ਚਲੋ, ਤੇ ਕੀ ਪ੍ਰੋਬਲਮ ਕੀ ਹੈ ਜੀ?
ਸਰਵਾਈਕਲ ਦਾ ਹੀ ਸੀ ਜੀ।
ਸਰਵਾਈਕਲ ਦਾ।
ਸਰਵਾਈਕਲ ਨਹੀਂ ਰਹਿੰਦਾ ਹੈਗਾ, ਉਹਨਾਂ ਦੇ ਬਚਨ ਨੇ ਮਹਾਰਾਜ ਦੇ।
ਕੋਈ ਫੀਸ ਵੀ ਲੈਂਦੇ ਹੋ ਜੀ ਕੋਈ?
ਫੀਸ ਸਾਡੀ ਕੋਈ ਨਹੀਂ ਭਾਈ, ਜੋ ਛੱਡਦਾ ਤਲ ਫਲ ਅਗਲਾ ਪਾ ਜਾਂਦਾ।
ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਲੁਧਿਆਣਾ ਸ਼ਹਿਰ ਤੋਂ ਤਕਰੀਬਨ 30 ਕੁ ਕਿਲੋਮੀਟਰ ਦੂਰ ਲੁਧਿਆਣਾ ਸੰਗਰੂਰ ਰੋਡ ਦੇ ਉੱਤੇ ਪਿੰਡ ਨੰਗਲਾਂ ਵਿਖੇ ਲੈ ਕੇ ਜਾ ਰਹੇ ਹਾਂ, ਜਿੱਥੇ ਸਰਵਾਈਕਲ ਦਾ ਇਲਾਜ ਦਾਤੀ ਦੇ ਨਾਲ ਕੀਤਾ ਜਾਂਦਾ ਹੈ। ਤੇ ਇਹ ਜਿਹੜਾ ਰੋਡ ਹੈ ਜੀ, ਇਹ ਲੁਧਿਆਣਾ ਸਾਈਡ ਨੂੰ ਜਾ ਰਿਹਾ ਹੈ ਤੇ ਇੱਧਰ ਸੰਗਰੂਰ ਨੂੰ ਜਾ ਰਿਹਾ ਹੈ, ਤੇ ਇੱਥੋਂ ਇਹ ਸੜਕ ਜਿਹੜੀ ਹੈ ਪਿੰਡ ਨੰਗਲਾਂ ਨੂੰ ਜਾ ਰਹੀ ਹੈ। ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਜਾ ਕੇ ਦੇਖਦੇ ਹਾਂ ਉੱਥੇ ਕੀ ਮਤਲਬ ਕਿਸ ਤਰ੍ਹਾਂ ਉਹ ਕਰਦੇ ਹਨ। ਇਹ ਬਾਬਾ ਜੀ, ਤੁਸੀਂ ਇਹ ਜਿਹੜਾ ਕੀ ਇਲਾਜ ਕਰਦੇ ਹੋ ਜੀ, ਇਹ ਕਿਹੜੀ ਚੀਜ਼ ਦਾ ਕਰਦੇ ਹੋ ਜੀ?
ਇਹ ਭਾਈ ਸਰਵਾਈਕਲ ਦਾ ਇਲਾਜ ਹੈ, ਇਹ ਪਹਿਲਾਂ ਦੀ ਪੀੜ੍ਹੀ ਬਾਈ ਪੀੜ੍ਹੀ।
ਹੋ ਗਿਆ ਜੀ ਇਹ ਇਲਾਜ ਕਰਦੇ ਨੂੰ?
ਇਹ ਸਮਾਂ ਤਾਂ ਭਾਈ ਬਹੁਤ ਹੋ ਗਿਆ, ਇਹ ਦੇ ਲਓ ਛੇਵੇਂ ਪਾਤਸ਼ਾਹ ਵੇਲੇ ਦਾ ਤੁਰਿਆ ਆਉਂਦਾ। ਪਹਿਲਾਂ ਤੇ ਬਜ਼ੁਰਗਾਂ ਤੇ ਲਾ ਸੀਗੇ, ਅਸੀਂ ਅਨਪੜ੍ਹ ਹੀ, ਬਸ ਉਹ ਜਿਵੇਂ ਸੇਵਾ ਲਾਤੀ ਮਹਾਰਾਜ ਨੇ, ਉਵੇਂ ਹੀ ਕਰਦੇ ਆਉਂਦੇ ਆ।
ਹਾਂਜੀ,
ਸਰਵਾਈਕਲ ਨਹੀਂ ਰਹਿੰਦਾ ਹੈਗਾ, ਉਹਨਾਂ ਦੇ ਬਚਨ ਨੇ ਮਹਾਰਾਜ ਦੇ। ਉਹਨੇ ਕਦੇ ਕਿ ਕਿਹੜੇ ਬਜ਼ੁਰਗ ਦੀ ਤਪੱਸਿਆ ਕਰੀ ਹੋਈ ਸੀ, ਇਹ ਹੌਲੀ ਹੌਲੀ ਇਤਿਹਾਸ ਕਢਾਉਣ ਵਾਲਾ ਜਾਣੀ ਨਹੀਂ ਆਰਾਮ ਆਉਂਦਾ ਹਰੇਕ ਨੂੰ। ਕੋਈ ਅੱਜ ਤਾਈਂ ਲਾਂਭਾ ਨਹੀਂ ਆਇਆ, ਨਾ ਕਿਸੇ ਦੇ ਇਹਦੇ 'ਚ ਹੈਗਾ ਧਾਗਾ ਤਵੀਤ ਕੋਈ, ਨਾ ਕੁਛ ਨਹੀਂ। ਸਤਿਨਾਮ ਵਾਹਿਗੁਰੂ ਕਹਿ ਦੇਣਾ ਭਾਈ, ਮੂਲ ਮੰਤਰ ਦਾ ਪਾਠ ਕਰ ਦੇਣਾ ਮੂੰਹ 'ਚ ਹੀ।
ਇਹ ਕਿੰਨੀ ਵਾਰੀ ਬਾਬਾ ਜੀ ਆਉਣਾ ਪੈਂਦਾ?
ਬਸ ਹੁਣ ਤਾਂ ਜਿਵੇਂ ਦੁਨੀਆ ਦੂਰੋਂ ਦੂਰੋਂ ਆਉਂਦੀ ਆ, ਇੱਕ ਸਵੇਰੇ 9 ਤੇ ਅੱਗੋਂ ਅੱਗੋਂ ਹੋ ਜਾਵੇ।
ਅੱਛਾ ਜੀ।
ਇੱਕ ਫਿਰ 11 ਯਾਰ 12 ਦੇ ਵਿੱਚ ਦੂਜਾ।
ਅੱਛਾ ਜੀ।
ਤੀਜਾ ਫਿਰ 2 ਵਜੇ ਤੋਂ ਲਾ ਕੇ ਆਥਣ ਦੇ 6 ਵਜੇ ਤਾਈਂ ਹੋਈ ਜਾਂਦਾ।
ਤੇ ਇੰਨਾ ਟਾਈਮ ਮਤਲਬ ਉਹਨੂੰ ਰੁਕਣਾ ਪੈਂਦਾ ਜੀ?
ਹਾਂ, ਉਦੋਂ 2 ਵਜੇ ਜਾਣੀ ਮਤਲਬ ਜੇ 9 ਵਜੇ ਤੋਂ ਅੱਗੋਂ ਅੱਗੋਂ ਆ ਜਾਵੇ, 2 ਵਜੇ ਵਿਹਲਾ ਹੋ ਜਾਂਦਾ।
ਅੱਛਾ ਜੀ।
ਬੰਦਾ।
ਤੇ ਇਹ ਤੁਹਾਡੇ ਤੋਂ ਇਲਾਵਾ ਵੀ ਕੋਈ ਤੁਹਾਡੇ ਘਰ 'ਚ ਕਰਦਾ ਕਿ ਤੁਸੀਂ ਇਕੱਲੇ ਕਰਦੇ ਹੋ ਜੀ?
ਇਹ ਦੇਖੋ, ਕਰਤਾ ਸਾਡਾ ਜੀ ਆ ਜਿਹੜਾ ਐਡਾ ਜਵਾਕ ਵੀ ਕਰ ਦੇਵੇ ਤਾਂ ਵੀ ਆਰਾਮ ਆ ਜਾਂਦਾ।
ਅੱਛਾ ਜੀ।
ਤੇ ਸਾਡਾ ਹੀ ਪਰਿਵਾਰ ਆ, ਪੰਜ ਛੇ ਘਰਾਂ 'ਚ ਸਰਾਵਾਂ ਦੇ।
ਅੱਛਾ ਜੀ। ਅੱਛਾ ਜੀ।
ਕਰੀ ਸਾਰੇ ਹੀ ਜਾਂਦੇ ਨੇ ਜਾਣੀ।
ਅੱਛਾ, ਕਰਦੇ ਸਾਰੇ ਨੇ ਜੀ।
ਹਾਂ, ਅਸੀਂ ਜਾਣੀ ਸਭ ਤੋਂ ਅੱਗੋਂ ਆਪਦਾ ਇਹ ਵਿਰਸਾ ਛੱਡਿਆ ਨਹੀਂ ਸੀ।
ਅੱਛਾ ਜੀ।
ਕਰਦੇ ਆਏ ਹਾਂ ਦਾਦੇ ਤੋਂ ਲਾ ਕੇ, ਜਾਣੀ ਮੈਨੂੰ ਪਤਾ ਦਾਦਾ ਮੇਰੀ ਡਿਊਟੀ ਲਾ ਗਿਆ ਸੀ ਵੀ ਤੈਂ ਨਰਸਣਾ ਇਹ ਕੰਮ ਕਰੀ ਜਾਣਾ, ਛੱਡਣਾ ਨਹੀਂ, ਕੋਈ ਕੁਛ ਕਹੀ ਜਾਵੇ।
ਤੇ ਇਹਦਾ ਜੀ ਤੁਸੀਂ ਕੋਈ ਫੀਸ ਵੀ ਲੈਂਦੇ ਹੋ ਜੀ ਕੋਈ?
ਫੀਸ ਸਾਡੀ ਕੋਈ ਨਹੀਂ ਭਾਈ, ਜੋ ਸ਼ਰਧਾ ਤਿਲ ਫਲ ਅਗਲਾ ਪਾ ਜਾਂਦਾ।
ਤੇ ਜੇ ਤੁਸੀਂ ਦੱਸਣਾ ਚਾਹੋਗੇ ਵੀ ਕਿੱਥੇ ਆਉਣ ਲੋਕਾਂ ਨੂੰ?
ਹਾਂ, ਦੱਸ ਦਿੰਦੇ ਹਾਂ ਜੀ।
ਬੋਲੋ ਜੀ, ਦੱਸੋ ਜੀ ਕਿ ਕਿੱਥੇ ਆਉਣ ਇਹ?
ਪਹਿਲਾਂ ਤਾਂ ਜੀ ਆਲੇ ਦੁਆਲੇ ਜਿਹਨਾਂ ਨੇ ਬੱਸਾਂ 'ਚ ਆਉਣਾ, ਉਹ ਡੇਹਲੋਂ ਸ਼ਹਿਰ ਆ ਛੋਟਾ ਜਿਹਾ।
ਹਾਂਜੀ। ਅੱਛਾ ਜੀ।
ਉੱਥੇ ਉਤਰਦੇ ਨੇ ਆ ਕੇ।
ਠੀਕ ਹੈ ਜੀ।
ਉੱਥੋਂ ਫਿਰ ਮਿਲ ਜਾਂਦਾ ਐਟੋ।
ਠੀਕ ਹੈ ਜੀ।
100 ਰੁਪਈਆ ਲੈਂਦਾ ਉਹ।
ਠੀਕ ਹੈ ਜੀ।
ਉਦੋਂ ਬਾਅਦ ਜਿਹੜੇ ਆਪਦੇ ਸਾਧਨ ਤੇ ਆਉਂਦੇ ਨੇ, ਉਹ ਤਾਂ ਪਿੰਡ ਪੁੱਛ ਕੇ ਯਾਰ, ਮੋਬਾਈਲ ਦਾ ਚੱਲਦੀ ਆ ਵੀਡੀਓ ਇੱਕ ਡੇਲੀ ਪੋਸਟਰਾਂ ਦੀ ਲਾਈ ਹੋਈ ਆ।
ਹਾਂਜੀ। ਹਾਂਜੀ ਹਾਂਜੀ।
2020 ਦੀ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਸਾਰੀ ਫੈਲ ਗਈ, ਉਹਨੂੰ ਸੁਣ ਕੇ ਅਗਲਾ ਆਈ ਜਾਂਦਾ, ਜਿਹਨੂੰ ਪਤਾ ਲੱਗਦਾ ਜ਼ਰੂਰ ਆਉਂਦਾ ਉਹ।
ਠੀਕ ਹੈ ਜੀ।
ਹਾਂਜੀ।
ਤੇ ਅਸੀਂ ਵੀ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ ਤੇ ਬਾਬਾ ਦਰਸ਼ਨ ਸਿੰਘ ਜੀ ਹੈਗੇ ਨੇ, ਇਹ ਇੱਥੇ ਕੋਈ ਇਹਦੀ ਭੇਟਾ ਨਹੀਂ ਲੈਂਦੇ ਜੀ। ਜੋ ਤੁਹਾਡੀ ਸ਼ਰਧਾ ਹੋਵੇ ਉਹ ਹੈਗੀ ਹੈ ਜੀ, ਤੇ ਤੁਸੀਂ ਇੱਥੇ ਆ ਕੇ ਇਹ ਆਪਣਾ ਇਲਾਜ ਕਰਵਾ ਸਕਦੇ ਹੋ। ਪਰੇਸ਼ਾਨ ਬਹੁਤ ਨੇ ਤੇ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਪੀੜ੍ਹੀ ਦਰ ਪੀੜ੍ਹੀ ਇਲਾਜ ਚੱਲਦਾ ਆ ਰਿਹਾ ਤੇ ਇਹ ਅੱਗੇ ਕਰ ਰਹੇ ਹਨ, ਤੇ ਤੁਸੀਂ ਵੀ ਆ ਕੇ ਇਹਨਾਂ ਦੀ ਸੇਵਾ ਦਾ ਜਿਹੜਾ ਲਾਭ ਹੈ ਉਠਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ।
ਆਪਣਾ ਤੁਹਾਡਾ ਨਾਂ ਕੀ ਹੈ ਜੀ?
ਮੱਖਣ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਕੌਲੋਕੇ ਜੀ।
ਅੱਛਾ ਜੀ, ਕੀ ਪ੍ਰੋਬਲਮ ਕੀ ਸੀਗੀ ਜੀ?
ਤੇ ਮੈਨੇ ਸਰਵਾਈਕਲ ਦੀ ਇੱਕ ਪ੍ਰੋਬਲਮ ਆ ਜੀ।
ਸਰਵਾਈਕਲ ਦੀ ਜੀ?
ਹਾਂਜੀ।
ਤੇ ਪਹਿਲਾਂ ਵੀ ਆਏ ਹੋ ਜੀ?
ਨਹੀਂ ਜੀ, ਪਹਿਲੀ ਵਾਰ ਆਏ, ਸਾਨੂੰ ਦੱਸ ਪਈ ਸੀ ਵੀ ਉੱਥੇ ਧੌਲਾ ਕਰਦੇ ਆ।
ਅੱਛਾ ਜੀ।
ਹਾਂਜੀ।
ਚਲੋ ਠੀਕ ਹੈ ਜੀ।
ਹਾਂਜੀ।
ਜ਼ਰੂਰ ਠੀਕ ਹੋਵੋਗੇ ਜੀ ਜੇ ਤੁਸੀਂ ਆਏ ਹੋ ਜੀ।
ਠੀਕ ਹੈ ਜੀ।
ਠੀਕ ਹੈ। ਤੇ ਕੀ ਨਾਂ ਕੀ ਜੀ ਆਪਣਾ?
ਰਕੇਸ਼ ਕੋਚਰ ਜੀ।
ਰਕੇਸ਼ ਕੋਚਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਲੁਧਿਆਣੇ ਤੋਂ ਆਏ ਜੀ।
ਕੀ ਆਪਣੀ ਕੀ ਪ੍ਰੋਬਲਮ ਕੀ ਹੈ ਜੀ?
ਸਰਵਾਈਕਲ ਦੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਬਾਰੇ?
ਸਾਨੂੰ ਪਤਾ ਨਹੀਂ, ਦੱਸਿਆ ਸੀ ਇੱਥੇ ਕਿ ਜਾਇਓ। ਅਸੀਂ ਅੱਜ ਆਏ ਹਾਂ ਪਹਿਲੀ ਵਾਰ।
ਅੱਛਾ ਜੀ। ਜਾਣੀ ਕੋਈ ਠੀਕ ਹੋਇਆ ਹੋਊਗਾ, ਤੁਹਾਨੂੰ ਉਹਨੇ ਦੱਸਿਆ ਹੋਣਾ, ਤਾਂ ਹੀ ਆਏ ਹੋ ਤੁਸੀਂ, ਕਿਉਂਕਿ ਨਹੀਂ ਤਾਂ ਇੱਦਾਂ ਦਾ ਬੰਦਾ ਆਉਂਦਾ ਨਹੀਂ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇੱਦਾਂ ਕੋਈ ਆਉਂਦਾ ਹੀ ਨਹੀਂ ਜੀ।
ਤੇ ਜੇ ਕੋਈ ਠੀਕ ਹੋਇਆ ਹੋਵੇ, ਉਹਦੀ ਦੱਸ ਪਈ ਹੋਵੇ, ਫੇਰ ਹੀ ਆਪਾਂ ਆਉਂਦੇ ਹਾਂ ਜੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਚਲੋ ਠੀਕ ਹੈ ਜੀ।
ਠੀਕ ਹੈ ਜੀ।
ਨਮਸਕਾਰ ਜੀ।
ਨਮਸਕਾਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਲੁਧਿਆਣੇ ਤੋਂ।
ਲੁਧਿਆਣੇ ਤੋਂ। ਕੀ ਪ੍ਰੋਬਲਮ ਹੈ ਜੀ?
ਸਰਵਾਈਕਲ ਦੀ ਪ੍ਰੋਬਲਮ ਹੈ।
ਤੇ
ਇੱਕ ਵਾਰੀ ਅੱਗੇ ਵੀ ਆਏ ਸੀਗੇ, ਕਾਫੀ ਫਰਕ ਪੈ ਗਿਆ ਸੀ ਇੱਥੇ ਆਏ ਸੀ।
ਪੈ ਗਿਆ ਸੀ ਫਰਕ ਜੀ?
ਹਾਂਜੀ ਹਾਂਜੀ, ਬਿਲਕੁਲ ਪੈ ਗਿਆ ਸੀ। ਇਹਨਾਂ ਨੇ ਕਿਹਾ ਸੀਗਾ ਸਾਲ ਬਾਅਦ ਜ਼ਰੂਰ ਚੱਕਰ ਮਾਰਨਾ, ਇੱਕ ਵਾਰੀ ਹੋਰ ਕਰਵਾ ਕੇ ਜਾਣਾ ਝਾੜਾ।
ਅੱਛਾ ਜੀ।
ਤੇ ਸਾਡੇ ਕੋਲ ਆ ਨਹੀਂ ਹੋਇਆ, 1.5-2 ਸਾਲ ਹੋ ਗਏ ਆ। ਮਤਲਬ ਹੁਣ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ ਤੇ ਦੁਬਾਰਾ ਆਏ ਆ।
ਹਾਂ,
ਇਹਨਾਂ ਨੇ ਕਿਹਾ ਵੀ ਸੀਗਾ 6 ਮਹੀਨੇ ਸਾਲ।
ਠੀਕ ਹੈ। ਜੇ ਆਏ ਹੁੰਦੇ ਤਾਂ ਫਿਰ ਠੀਕ ਹੋ ਜਾਣਾ ਸੀਗਾ, ਹੁਣ ਤੁਸੀਂ ਨਹੀਂ ਆਏ ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ।
ਹਾਂ, ਬਿਲਕੁਲ ਬਿਲਕੁਲ ਠੀਕ ਹੋ ਗਏ ਸੀਗੇ ਬਿਲਕੁਲ। ਇੱਥੇ ਜਿਹੜੇ ਵੀ ਆਉਂਦੇ ਸਹੀ ਹੋ ਕੇ ਹੀ ਜਾਂਦੇ ਆ। ਕਾਫੀ ਜਣੇ ਆਏ ਆ ਸਾਡੇ ਨੇਬਰਸ ਵਿੱਚ ਵੀ ਤੇ ਠੀਕ ਹੋ ਕੇ ਹੀ ਜਾਂਦੇ ਆ।
ਅੱਛਾ ਜੀ।
ਉਹਨਾਂ ਨੇ ਹੀ ਸਾਨੂੰ ਐਡਰੈਸ ਦੱਸਿਆ ਸੀਗਾ।
ਅੱਛਾ ਜੀ।
ਬਹੁਤ ਵਧੀਆ ਜਗ੍ਹਾ।
ਚਲੋ ਠੀਕ ਹੈ ਜੀ, ਤੁਸੀਂ ਵੀ ਜਲਦੀ ਠੀਕ ਹੋ ਜਾਓਗੇ ਜੀ ਪ੍ਰੋਪਰ, ਕੋਈ ਗੱਲ ਨਹੀਂ ਓਕੇ।
ਹਾਂਜੀ ਹਾਂਜੀ, thank you ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਕੀ ਜੀ ਤੁਹਾਡਾ ਜੀ?
ਗੁਰਮੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਘਲੋਟੀ ਤੇ ਰਾੜਾ ਸਾਹਿਬ ਕੋਲ ਤੇ।
ਇਹ ਅੱਛਾ, ਰਾੜਾ ਸਾਹਿਬ ਕੋਲ ਜੀ।
ਹਾਂਜੀ।
ਅਤੇ ਕੀ ਪ੍ਰੋਬਲਮ ਕੀ ਹੈ ਜੀ?
ਸਰਵਾਈਕਲ ਦਾ ਹੀ ਤੀ ਜੀ।
ਸਰਵਾਈਕਲ ਦਾ।
ਹਾਂਜੀ।
ਪਹਿਲਾਂ ਵੀ ਆਏ ਹੋ ਕਦੇ?
ਪਹਿਲਾਂ ਦੋ ਵਾਰ ਆ ਲਈ, ਸਾਲ ਬਾਅਦ ਫੇਰ ਆ ਲਈ।
ਅੱਛਾ ਜੀ।
ਆ ਹੁਣ ਫੇਰ ਆ ਕੇ ਗਈ ਤੀ। ਹੁਣ ਮੈਂ ਇਹਨਾਂ ਨੂੰ ਲੈ ਕੇ ਆਈ ਹਾਂ ਦੁਬਾਰਾ ਫੇਰ।
ਅਤੇ ਤੁਸੀਂ ਠੀਕ ਹੋ?
ਠੀਕ ਹੈ ਮੈਂ, ਹਾਂ।
ਤੁਸੀਂ ਠੀਕ ਹੋ?
ਹਾਂਜੀ।
ਯਾਨੀ ਤੁਸੀਂ ਹੋਰ ਨਾਲ ਲੈ ਕੇ ਆਏ ਹੋ?
ਹਾਂਜੀ, ਰਿਸ਼ਤੇਦਾਰ ਹੈ ਇੱਧਰ ਦੇ, ਕੋਈ ਰਾਜਪੁਰੇ ਤੇ ਆਈ ਹੈ।
ਅੱਛਾ, ਕਿਹੜੇ ਕਿਹੜੇ? ਇਹ ਰਾਜਪੁਰੇ ਤੋਂ ਆਏ ਨੇ ਜੀ?
ਇਹ ਰਾਜਪੁਰੇ ਤੇ ਆਏ ਆ।
ਆਹ ਰਾਜਪੁਰੇ ਤੋਂ ਆਏ ਨੇ। ਅੱਛਾ, ਤੁਸੀਂ ਇਹਨਾਂ ਨੂੰ ਤੁਸੀਂ, ਅੱਛਾ, ਇਹ ਵੀ ਰਾਜਪੁਰੇ ਤੋਂ ਆਏ ਨੇ।
ਹਾਂਜੀ, ਇਹ ਵੀ ਰਾਜਪੁਰੇ ਤੇ ਆਏ ਆ। ਇਹ ਵੀ ਰਾਜਪੁਰੇ ਤੇ ਆਏ ਆ, ਇਹ ਰੋਪੜ ਕਿੰਤੇ ਆਏ ਆ।
ਅੱਛਾ ਜੀ। ਅੱਛਾ, ਇਹ ਰੋਪੜ ਤੋਂ ਆਏ ਨੇ, ਹੈਂ।
ਹਾਂਜੀ।
ਚਲੋ ਠੀਕ ਹੈ ਜੀ, ਤੁਸੀਂ ਵੀ ਵਧੀਆ ਸੇਵਾ ਕਰ ਰਹੇ ਹੋ।
ਹਾਂਜੀ, ਇਹ ਵੀ ਪਹਿਲਾਂ ਇਹਨਾਂ ਨੂੰ ਹੋ ਗਿਆ ਸੀ।
ਹਾਂਜੀ।
ਇਹ 2 ਸਾਲ ਬਾਅਦ ਹੁਣ ਆਈ ਆ, ਹੁਣ ਜਾਣੋ ਠੀਕ ਹੈ ਇਹ ਜੱਦੀ।
ਚਲੋ ਜਾਣੀ ਕਿ ਤੁਸੀਂ ਵੀ ਆਪਣੇ ਵੱਲੋਂ ਪੂਰੀ ਸੇਵਾ ਨਿਭਾ ਰਹੇ ਹੋ ਵੀ ਤੁਸੀਂ ਤਾਂ ਠੀਕ ਹੋਏ ਹੋ, ਤੁਸੀਂ ਅੱਗੇ ਗਾਈਡ ਕਰਕੇ ਹੋਰਾਂ ਨੂੰ ਵੀ ਲੈ ਕੇ ਆ ਰਹੇ ਹੋ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਬੜੀ ਚੰਗੀ ਗੱਲ ਹੈ ਜੀ।
ਹਾਂਜੀ।
ਅਤੇ ਅੱਜ ਦੇ ਸਮੇਂ ਦੇ ਵਿੱਚ ਨਹੀਂ ਤਾਂ ਕੋਈ ਕਿਸੇ ਦਾ ਨਹੀਂ ਕਰਦਾ, ਠੀਕ ਹੈ ਨਾ?
ਹਾਂਜੀ।
ਅਤੇ ਤੁਸੀਂ ਇਹ ਵੀ ਨਾਲ ਕਰ ਰਹੇ ਹੋ, ਬੜੀ ਚੰਗੀ ਗੱਲ ਹੈ ਕਿ ਤੁਸੀਂ ਵੀ ਸਮਾਂ ਕੱਢ ਕੇ ਇਹਨਾਂ ਨੂੰ ਲੈ ਕੇ ਆਏ ਹੋ, ਇਹ ਬੜੀ ਵੱਡੀ ਗੱਲ ਹੈ ਜੀ ਇਹ।
ਹਾਂਜੀ। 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 ਹਾਂਜੀ।
ਨਹੀਂ ਤਾਂ ਅੱਜ ਕੱਲ੍ਹ ਤਾਂ ਕਿਸੇ ਨੂੰ ਕੋਈ 10 ਮਿੰਟ ਨਹੀਂ ਹੈਗੇ ਕਿਸੇ ਲਈ ਜੀ।
ਨਹੀਂ ਨਹੀਂ।
ਠੀਕ ਹੈ ਜੀ। ਚਲੋ ਠੀਕ ਹੈ ਜੀ, ਉਮੀਦ ਕਰਦੇ ਹਾਂ ਜੀ ਪਰਮਾਤਮਾ ਕਿਰਪਾ ਕਰੂ, ਤੁਸੀਂ ਸਾਰੇ ਠੀਕ ਹੋ ਜਾਓਗੇ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਕੀ ਜੀ ਆਪਣਾ ਅਤੇ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਅਤੇ ਕੀ ਪ੍ਰੋਬਲਮ ਸੀ ਕੋਈ?
ਜਸਵੰਤ ਸਿੰਘ ਹੈ ਜੀ। ਮੱਛੂ ਮਾਰੇ ਤੋਂ। ਹਾਂਜੀ ਹਾਂਜੀ, ਮੇਰੇ ਰਿਸ਼ਤੇਦਾਰ ਨੂੰ ਪ੍ਰੋਬਲਮ ਸੀਗੀ, ਉਹਨਾਂ ਨੂੰ ਲੈ ਕੇ ਆਇਆ।
ਅੱਛਾ ਜੀ। ਅਤੇ ਨਹੀਂ ਤੁਸੀਂ ਲੈ ਕੇ ਆਏ ਹੋ, ਮਤਲਬ ਉਹਨਾਂ ਦੀ ਪ੍ਰੋਬਲਮ ਆ, ਅਤੇ ਤੁਹਾਨੂੰ ਕਿਵੇਂ ਪਤਾ ਸੀਗਾ ਜੀ ਇਹਦਾ?
ਹਾਂਜੀ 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 ਹਾਂਜੀ। ਪਹਿਲਾਂ ਆਇਆ ਸੀ, 2-3 ਸਾਲ ਹੋ ਗਏ, ਜ਼ਿਆਦਾ ਆਈ ਸੀ ਇਹਨਾਂ ਕੋਲ।
ਅੱਛਾ, ਤੁਸੀਂ ਠੀਕ ਹੋ ਗਏ ਸੀਗੇ ਅਤੇ ਜਾਣੀ ਕਾਮਯਾਬ ਆ ਇਲਾਜ।
ਹਾਂਜੀ ਹਾਂਜੀ, ਠੀਕ ਹੋ ਗਏ ਜੀ। ਹਾਂਜੀ ਹਾਂਜੀ, ਕਾਮਯਾਬ ਆ।
ਚਲੋ ਬੜੀ ਚੰਗੀ ਗੱਲ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ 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 ਹਾਂਜੀ।
ਤੁਸੀਂ ਵੀ ਸੇਵਾ ਕਰ ਰਹੇ ਹੋ, ਤੁਸੀਂ ਆਪ ਤਾਂ ਠੀਕ ਹੋਏ ਹੋ, ਤੁਸੀਂ ਹੋਰਾਂ ਨੂੰ ਵੀ ਲੈ ਕੇ ਆ ਰਹੇ ਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।
ਗੱਲ ਭਾਜੀ, ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ ਅਤੇ ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਬੜੀ ਦੂਰੋਂ ਆਏ ਹੋ ਜੀ।
ਹਾਂਜੀ।
ਅਤੇ ਇੱਥੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਇੱਥੇ ਜੀ ਸਾਡੇ ਵਾਈਫ ਨੂੰ ਪ੍ਰੋਬਲਮ ਸੀ ਸਰਵਾਈਕਲ ਦੀ।
ਹਾਂਜੀ।
ਪਹਿਲਾਂ ਤੇ ਡਾਕਟਰੀ ਇਲਾਜ ਵੀ ਅਸੀਂ ਇਹਨਾਂ ਦੇ ਕਰਵਾਏ ਕਰੋਏ, ਐਕਸਰੇ ਉਕਸਰੇ ਕਰਾਏ ਤੇ ਦਵਾਈਆਂ ਵੀ ਲੈਂਦੇ ਰਹੇ, ਪਰ ਕੋਈ ਫਰਕ ਫੁਰਕ ਨਹੀਂ ਪਿਆ।
ਹਾਂਜੀ। ਅੱਛਾ ਜੀ।
ਫਿਰ ਅਸੀਂ 4-5 ਸਾਲ ਤੋਂ ਇੱਦਾਂ ਦਵਾਈਆਂ ਦਵਾਈਆਂ ਦੇ ਚੱਕਰ 'ਚ ਪਏ ਰਹੇ ਤੇ ਬਾਅਦ ਦੇ ਵਿੱਚ ਸਾਨੂੰ ਇਹ ਵੀ ਫਿਰ ਮੈਨੂੰ ਰੋਜ਼ ਇਹਨਾਂ ਕਹਿ ਛੱਡਣਾ ਵੀ ਆਪਾਂ ਜਾਈਏ, YouTube 'ਤੇ ਵੇਖਣਾ, ਮੈਨੂੰ ਵੀ ਇਹਨਾਂ ਦੱਸਣਾ।
ਹਾਂਜੀ।
ਫਿਰ ਅਸੀਂ ਵੇਖਿਆ ਹਿਸਾਬ ਕਿਤਾਬ ਵੀ ਇਹਨਾਂ ਦਾ ਵੀ ਕਾਫੀ ਮਤਲਬ ਵੀ ਲੋਕ ਆਉਂਦੇ ਤੇ ਠੀਕ ਹੁੰਦੇ ਆ, ਪੁਰਾਣੇ 300 ਸਾਲ ਤੋਂ ਦੱਸ ਰਹੇ ਆ ਵੀ ਇਹਨਾਂ ਦੇ ਦਾਦੇ ਪੜਦਾਦੇ ਵੀ ਕਰਦੇ ਆ।
ਹਾਂਜੀ ਹਾਂਜੀ। ਹਾਂਜੀ।
ਤੇ ਫਿਰ ਇਹਨਾਂ ਨੂੰ ਮੈਂ ਅੱਜ 20 ਕੁ ਦਿਨ ਹੋਏ ਆ ਇਹਨਾਂ ਨੂੰ, ਫਿਰ ਮੈਂ ਲੈ ਕੇ ਆਇਆ ਅੰਮ੍ਰਿਤਸਰ ਤੋਂ।
ਅੱਛਾ ਜੀ।
ਤੇ 20 ਕੁ ਦਿਨ ਤੋਂ ਬਾਅਦ ਇਹ ਬਿਲਕੁਲ ਇੱਕਦਮ ਬਿਲਕੁਲ ਠੀਕ ਹੋ ਗਿਆ।
ਤੇ ਪਹਿਲਾਂ ਕੋਈ ਡਾਕਟਰਾਂ ਤੋਂ ਇਲਾਜ ਕਰਾਇਆ?
ਬਿਲਕੁਲ ਜੀ, ਐਕਸਰੇ ਵਗੈਰਾ, ਦਵਾਈਆਂ ਕੀ, ਸਿਰ ਪੀੜ ਕੀ, ਬਹੁਤ ਜ਼ਿਆਦਾ ਇਹਨਾਂ ਦੇ ਪ੍ਰੋਬਲਮ ਸੀ, ਬੜੀ ਤੰਗ ਸੀ ਇਹ।
ਅੱਛਾ ਜੀ।
ਤੇ ਇਹਨਾਂ ਦੇ ਪਿੱਠ ਦੇ ਪਿੱਛੇ ਮਤਲਬ ਵੀ ਗੁੱਤ ਦੇ ਥੱਲੇ ਮਤਲਬ ਸੋਜ ਵੀ ਪੈ ਗਈ ਸੀ।
ਅੱਛਾ ਜੀ।
ਤੇ ਹੁਣ ਅੱਜ ਤੋਂ 20 ਦਿਨ ਬਾਅਦ ਬਿਲਕੁਲ ਕੰਫਰਟੇਬਲ ਨੇ, ਘਰ ਕੰਮ ਤੇ ਧੰਦਾ ਵਧੀਆ ਕਰਦੇ ਆ, ਕਹਿੰਦੇ ਵੀ ਮੈਂ ਬਿਲਕੁਲ ਵਧੀਆ ਵਾ, ਮਤਲਬ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਤੋਂ ਬਾਅਦ ਮੇਰੇ ਵੀ ਜਿਹੜਾ ਮੋਢਾ ਤੇ ਮਤਲਬ ਗਰਦਨ ਬੜੀ ਪੀੜ ਹੁੰਦੀ ਸੀ ਮੈਨੂੰ ਵੀ, ਤੇ 3 ਕੁ ਸਾਲ ਤੋਂ।
ਠੀਕ ਹੈ ਜੀ। ਹਾਂਜੀ ਹਾਂਜੀ।
ਮੈਂ ਵੀ ਇਹਨਾਂ ਨਾਲ ਵੇਖ ਕੇ ਤੇ ਮੈਂ ਡਾਕਟਰ ਕੋਲ ਮੈਂ ਸਲਾਹ ਲਈ ਤੇ ਉਹਨਾਂ ਜਦੋਂ ਐਕਸਰੇ ਕਰਾਏ ਤੇ ਕਹਿੰਦੇ ਭਾਜੀ ਤੁਹਾਨੂੰ ਤੇ ਸਰਵਾਈਕਲ ਬਹੁਤ ਜ਼ਿਆਦਾ ਵਾ।
ਅੱਛਾ ਜੀ।
ਫਿਰ ਮੈਂ ਇਹਨਾਂ ਨਾਲ ਸਲਾਹ ਕੀਤੀ ਵੀ ਤੂੰ ਠੀਕ ਹੋ ਗਈ ਆ ਤੇ ਫਿਰ ਆਪਾਂ ਵੀ ਜਾ ਕੇ ਇੱਕ ਵਾਰ ਵੇਖੀਏ, ਮੈਂ ਵੀ ਸ਼ਾਇਦ ਠੀਕ ਹੋ ਜਾਵਾਂ।
ਬਿਲਕੁਲ ਜੀ, ਤੁਸੀਂ ਵੀ ਠੀਕ ਹੋਵੋਗੇ ਜਦੋਂ ਇਹ ਠੀਕ ਹੋ ਗਏ ਇੰਨੀ ਪੁਰਾਣੀ।
ਹਾਂ, ਫਿਰ ਮੈਂ ਅੱਜ 20 ਦਿਨ ਹੋ ਗਏ ਜੀ, ਮੈਂ ਇਹਨਾਂ ਨਾਲ ਵੇਖ ਕੇ ਤੇ ਫਿਰ ਇਹਨਾਂ ਨੂੰ ਨਾਲ ਲੈ ਕੇ ਤੇ ਮੈਂ ਅੱਜ ਫਿਰ ਆਇਆ ਵਾਂ।
ਅੱਛਾ ਜੀ।
ਤੇ ਇੱਕ ਫਾਂਡਾ ਪਹਿਲਾਂ ਹੁਣ ਇਹਨਾਂ ਕੋਲ ਕਰਵਾ ਲਿਆ 9:30 ਵਜੇ। ਤੇ ਮੇਰੇ ਆਉਂਦਿਆਂ ਵੀ ਮੈਂ ਗੱਡੀ ਦੇ ਵਿੱਚ ਬਹੁਤ ਦਰਦ, ਬਾਜੂ ਬਹੁਤ ਦਰਦ ਹੋ ਰਿਹਾ ਸੀ ਮੇਰਾ।
ਅੱਛਾ ਜੀ। ਅੱਛਾ ਜੀ।
ਮਤਲਬ ਵੀ ਇਹ ਕੋਈ ਕਰਿਸ਼ਮਾ ਹੀ ਆ ਇਹਨਾਂ ਦਾ ਮਹਾਰਾਜ ਦਾ ਹੀ। ਤੇ ਮੈਂ ਇੱਥੇ ਆਣ ਕੇ ਫਾਂਡਾ ਕਰਵਾ ਕੇ ਮੈਨੂੰ 20 ਮਿੰਟ ਹੋਏ ਬੈਠੇ ਨੂੰ ਇੱਥੇ, ਤੇ ਮੈਂ ਬਿਲਕੁਲ ਇਸ ਵੇਲੇ ਬਿਲਕੁਲ ਦਰਦ ਵੀ ਹੈ ਨਹੀਂ ਗੀ ਤੇ ਮੈਂ ਕੰਫਰਟੇਬਲ ਮਹਿਸੂਸ ਕਰ ਰਿਹਾ।
ਅੱਛਾ ਜੀ। ਠੀਕ ਹੈ ਜੀ।
ਤੇ ਮਤਲਬ ਵੀ ਕੋਈ ਹੈਗੀ ਆ ਕੋਈ ਗੱਲ ਕੋਈ ਇਹਨਾਂ ਨੂੰ ਗੁਰੂ ਮਹਾਰਾਜ ਵੱਲੋਂ ਇਹਨਾਂ ਨੂੰ ਸਥਾਪਨਾ ਵਾ ਤੇ ਬੜੀ ਬਾਬੇ ਦੀ ਕਿਰਪਾ ਵਾ। ਮੇਰੇ ਚਲੋ ਵਾਈਫ ਵੀ ਇਹੀ ਬਿਲਕੁਲ ਨਹੀਂ ਤੇ ਆਪਣੇ ਕਈ ਵਾਰ ਬੜਾ ਟੈਨਸ਼ਨ 'ਚ ਆ ਜਾਂਦੇ ਸੀ, ਕਈ ਵਾਰ ਬੜਾ ਹੁੰਦਾ ਸੀ, ਸਾਨੂੰ ਵੀ ਹੁੰਦਾ ਸੀ ਵੀ ਕੀ ਕਰੀਏ, ਇਹਦਾ ਇਲਾਜ ਵੀ ਹੈ ਨਹੀਂ ਕੋਈ। ਤੇ ਇਹ ਆ ਵੀ ਬੜੀ ਕਿਰਪਾ ਬਾਬੇ ਦੀ ਤੇ ਮੈਂ ਹੁਣ ਆਪ ਨੂੰ ਵੀ ਕੰਫਰਟੇਬਲ ਸਮਝ ਰਿਹਾ ਵਾਂ। ਤੇ ਬੜਾ ਚੰਗਾ ਵਾ ਜੀ ਇਹਨਾਂ ਦਾ ਸੁਭਾਅ ਵੀ, ਕੋਈ ਪੈਸਾ ਧੇਲਾ ਨਹੀਂ ਕਿਸੇ ਕੋਲ ਮੰਗ ਨਹੀਂ ਇਹਨਾਂ ਦੀ ਹੈਗੀ, ਨਾ ਕੋਈ ਲੈਂਦੇ ਆ ਨਾ ਕਰਦੇ ਆ, ਬਸ ਸੇਵਾ ਕਰਦੇ ਆ, ਰੱਬ ਰੱਬ ਕਰਦੇ ਆ ਤੇ ਬੜਾ ਵਧੀਆ ਡੀਲ ਕਰਦੇ ਆ। ਆਉਂਦੇ ਬੰਦੇ ਨੂੰ ਹਾਲ ਚਾਲ ਪੁੱਛਦੇ ਆ, ਫਿਰ ਸਤਿਕਾਰ ਵੀ ਕਰਦੇ ਆ। ਕੁਰਸੀਆਂ ਲੱਗੀਆਂ ਜੀ।
ਤੇ ਹੋਰ ਜਿਹੜੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਲੋਕਾਂ ਨੂੰ ਸੁਨੇਹਾ ਦਊਂਗਾ ਜੀ ਵੀ ਜੇ ਵੇਖੋ ਜੀ ਤੁਹਾਡਾ ਕਿਤੇ ਵੀ ਡਾਕਟਰੀ ਇਲਾਜ ਦਾ ਕੋਈ ਤੁਹਾਡਾ ਕੋਈ ਪ੍ਰਬੰਧ ਜਿਹੜਾ ਕਿਸੇ ਕੋਈ ਗਰੀਬ ਬੰਦਾ ਵੀ ਹੈਗਾ ਵਾ, ਇਹ ਬਿਮਾਰੀ ਜਿਹੜੀ ਆ ਕੋਈ ਇਹਦਾ ਕੋਈ ਪਤਾ ਨਹੀਂ ਲੱਗਦਾ, ਤੇ ਆਣ ਕੇ ਤੁਸੀਂ ਵੀ ਆਓ ਇੱਥੇ ਆ ਕੇ ਤੇ ਚਲੋ ਹੈ ਤੇ ਸਹੀ ਆ, ਕੋਈ ਦੂਰੋਂ ਨੇੜਿਓਂ ਕੋਈ ਲਾਗੋਂ ਸਾਰੇ ਆਉਂਦੇ ਆ ਤੇ ਇੱਥੇ ਆਣ ਕੇ ਇਹਨਾਂ ਦੇ ਕਿਤੇ ਆਪਣਾ ਕੋਈ ਫਾਂਡਾ ਕਰਦੇ ਆ ਤੇ ਉਹ ਦਾਤਰੀ ਦੇ ਨਾਲ ਪਿੱਠ ਦੇ ਪਿੱਛੇ ਫਾਂਡਾ ਕਰਦੇ ਆ ਤੇ ਕਾਫੀ ਜਿਹੜਾ ਬਸ ਮਤਲਬ ਵੀ ਆਰਾਮ ਵੀ ਕਹਿਣ ਦਾ ਮਤਲਬ ਵੀ 100 ਨਹੀਂ 200% ਹੀ ਆਰਾਮ ਮਤਲਬ ਵੀ ਲੋਕਾਂ ਨੂੰ ਆਉਂਦਾ।
ਹੂੰ ਹੂੰ।
ਤੇ ਸਾਨੂੰ ਤੇ ਜੀ ਕਰਿਸ਼ਮਾ ਹੋਇਆ ਸਾਡੇ ਤੇ, ਅਸੀਂ ਤੇ ਆਪ ਇਸ ਚੀਜ਼ ਨੂੰ ਕਹਿੰਦੇ ਆ ਵੀ ਬੜੀ ਵਧੀਆ ਗੱਲ।
ਆਉਂਦਾ ਜੀ।
ਮੈਂ ਬੈਠੇ ਬੈਠੇ ਦੀ ਗੱਲ ਦੱਸ ਰਿਹਾ ਵੀ ਮੈਨੂੰ ਮੰਮੀ ਵੀ ਇਹਨਾਂ ਵੱਲ ਵੇਖ ਕੇ ਵੀ ਮੈਂ ਤੂੰ ਠੀਕ ਹੋ ਸਕਦੀ ਆ ਤੇ ਫਿਰ ਮੈਂ ਵੀ ਜਾ ਹੀ ਆਵਾਂ। ਫਿਰ ਇਹਨਾਂ ਵੱਲ ਵੇਖ ਕੇ ਫਿਰ ਮੈਂ ਵੀ ਜੀ ਅੱਜ ਆ ਗਿਆ ਤੇ ਅੱਜ ਬਾਬੇ ਦੀ ਕਿਰਪਾ ਹੋਈ ਆ ਬਹੁਤ। ਮੈਨੂੰ ਅੱਜ 20 ਦਿਨ ਤੋਂ ਮੈਂ ਮਤਲਬ ਜਿਹੜਾ ਹੀ ਸੌਂ ਨਹੀਂ ਪਾ ਰਿਹਾ।
ਠੀਕ ਹੈ ਜੀ, ਬਿਲਕੁਲ ਜੀ, ਤੁਸੀਂ ਵੀ ਠੀਕ ਹੋਵੋਗੇ ਜੀ, ਕੋਈ ਐਸੀ ਗੱਲ ਨਹੀਂ।
ਤੇ ਜੀ
ਜੇ ਸਾਰੇ ਠੀਕ ਹੋਏ ਨੇ, ਤੁਸੀਂ ਵੀ ਜ਼ਰੂਰ ਠੀਕ ਹੋਵੋਗੇ।
ਜੀ ਜੀ ਹਾਂ, ਬਸ ਇਹੀ ਸੁਨਾਮ ਆ ਲੋਕਾਂ ਨੂੰ ਵੀ ਇਹ ਚੀਜ਼ ਦਾ ਬਹੁਤ ਵਧੀਆ, ਨਾ ਕੋਈ ਪੈਸਾ ਲੈਂਦੇ ਆ, ਨਾ ਕੋਈ ਇਹੋ ਜਿਹਾ ਕੋਈ ਲਾਲਚ ਆ, ਰੱਬ ਰੱਬ ਕਰਦੇ ਆ, ਫਾਂਡਾ ਕਰਦੇ ਆ।
ਹਾਂ,
ਕੁਰਸੀਆਂ ਲੱਗੀਆਂ ਪਾਣੀ ਧਾਣੀ ਪੀਣ ਨੂੰ ਆ। ਕਾਫੀ ਸੰਗਤ ਆਉਂਦੀ ਆ, ਜਾਂਦੀ ਆ, ਦਰਸ਼ਨ ਪਾਣੀ ਕਰਦੀ ਆ ਤੇ ਬੜਾ ਹੀ ਵਧੀਆ ਜੀ ਇਹਨਾਂ ਦਾ ਉਪਰਾਲਾ। ਤੇ ਗੁਰੂ ਮਹਾਰਾਜ ਦਾ ਇਹਨਾਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ, ਕਾਫੀ ਬੁੱਢੇ ਹੋ ਗਏ ਨੇ, ਇਹਨਾਂ ਨੂੰ ਉਮਰ ਬਖਸ਼ੇ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ। ਤੇ ਕਹਿਣ ਦਾ ਮਤਲਬ ਇਹੀ ਆ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਚਲੋ ਬਸ। ਤੁਸੀਂ ਦੇਖ ਰਹੇ ਹੋ ਜੀ, ਸੰਗਤ ਕਾਫੀ ਆ ਰਹੀ ਹੈ ਅਤੇ ਇਹ ਇਲਾਜ ਕਰਵਾ ਕੇ ਸਾਰੇ ਜਾ ਰਹੇ ਨੇ। ਆਪਾਂ ਬਹੁਤ ਬੰਦਿਆਂ ਨਾਲ ਗੱਲ ਕੀਤੀ ਇੱਥੇ, ਜਿਹੜੇ ਇੱਥੋਂ ਠੀਕ ਹੋ ਕੇ ਗਏ ਹਨ, ਅਤੇ ਅਸੀਂ ਵੀ ਦੁਆ ਕਰਦੇ ਹਾਂ ਕਿ ਜਿਹੜੇ ਇੱਥੇ ਸਾਰੇ ਆਉਣ, ਇਹ ਸਾਰੇ ਠੀਕ ਹੋ ਕੇ ਜਾਣ। ਅਤੇ ਅੱਜ ਦੇ ਵਲੋਗ ਦੀ ਅਸੀਂ ਇੱਥੇ ਸਮਾਪਤੀ ਕਰਦੇ ਹਾਂ। ਅਤੇ ਜੇਕਰ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋ ਸਕੇ।